ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਕਈਆਂ ਚਿਰਾਂ ਤੋਂ ਲੜੀਵਾਰ ਵਿਚਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀ ਵਿਚਾਰ ਆਪਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ ਤਾਂ ਕਿ ਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ, ਕਿਸੇ ਲੇਖੇ ਵਿੱਚ ਲੱਗ ਜਾਈਏ। ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ ਆਪਾਂ ਚਿੰਤਾ ਫਿਕਰਾਂ ਤੋਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਉਹ ਸੁਣਦੇ ਦੇਖਦੇ ਆ ਰਹੇ 84 ਲੱਖ ਜੂਨਾਂ ਪਿਆਰਿਓ, ਇਹਨਾਂ ਤੋਂ ਵੀ ਆਪਣਾ ਬਚਾਅ ਹੋ ਸਕੇ। ਬਚਾਅ ਤਾਂ ਹੀ ਹੋ ਸਕਦਾ ਪਿਆਰਿਓ। ਰੋਜ਼ ਆਪਾਂ ਇਸੇ ਗੱਲ ਤੇ ਜ਼ੋਰ ਦੇ ਰਹੇ ਹਾਂ, ਰੱਬੀ ਗੁਣਾਂ ਤੇ। ਤੇ ਰੱਬੀ ਗੁਣਾਂ ਦਾ ਖਜ਼ਾਨਾ ਜਿਹੜਾ ਹੈ ਪਿਆਰਿਓ, ਉਹ ਸੰਸਾਰ ਚੋਂ ਲੱਭਣਾ ਚਾਹੀਏ ਨਾ, ਤੇ ਸੰਸਾਰ ਚੋਂ ਨਹੀਂ ਮਿਲ ਸਕਦਾ। ਕਿਸੇ ਮਨੁੱਖ ਤੋਂ ਲੈਣਾ ਚਾਹੀਏ, ਨਹੀਂ ਮਿਲ ਸਕਦਾ। ਕਿਤੇ ਹੱਟ ਬਾਜ਼ਾਰ ਤੋਂ ਖਰੀਦਣਾ ਚਾਹੀਏ, ਨਹੀਂ ਖਰੀਦ ਸਕਦੇ। ਲੱਖ ਯਤਨ ਕਰ ਲਈਏ ਭਾਵ ਰੱਬੀ ਗੁਣ ਨਹੀਂ ਪ੍ਰਾਪਤ ਹੁੰਦੇ। ਫਿਰ ਤਾਂ ਹੌਸਲਾ ਟੁੱਟ ਗਿਆ ਵੀ ਜੇ ਰੱਬੀ ਗੁਣ ਪ੍ਰਾਪਤ ਨਹੀਂ ਹੋ ਸਕਦੇ ਫਿਰ ਕੀ ਕਰੀਏ? ਕੁਝ ਵੀ ਨਹੀਂ ਕਰਨਾ ਫਿਰ ਤਾਂ, ਜਿੱਦਾਂ ਗੱਡੀ ਚੱਲਦੀ ਚਲਾਈ ਚੱਲੀਏ। ਨਹੀਂ, ਪਾਤਸ਼ਾਹ ਮਨ ਨਹੀਂ ਤੋੜਦੇ, ਪਾਤਸ਼ਾਹ ਮਨ ਨਹੀਂ ਕਿਸੇ ਦਾ ਵੀ ਤੋੜਦੇ, ਜੋੜਦੇ ਆ, ਟੁੱਟਿਆ ਨੂੰ ਜੋੜਦੇ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਜੇ ਤੈਨੂੰ ਸੰਸਾਰ ਵਿੱਚੋਂ ਨਹੀਂ ਨਾ ਰੱਬੀ ਗੁਣ ਮਿਲਦੇ ਤੇ ਗੁਰੂ ਦੇ ਕੋਲ ਆ ਜਾ। ਗੁਰੂ ਦਾ ਖਜ਼ਾਨਾ ਹੈ ਰੱਬੀ ਗੁਣਾਂ ਦਾ, ਇਹਦੇ ਕੋਲ ਆ। ਜਿੰਨੇ ਮਰਜ਼ੀਆਂ ਝੋਲੀਆਂ ਭਰ, ਜਿੰਨਾ ਮਰਜ਼ੀ ਖਜ਼ਾਨਾ ਪ੍ਰਾਪਤ ਕਰ, ਖਜ਼ਾਨਾ ਮੁੱਕਣ ਵਾਲਾ ਨਹੀਂ। ਅੱਗੇ ਵੀ ਜਿੰਨਾ ਮਰਜ਼ੀ ਵੰਡੀ ਜਾਈ ਤਾਂ ਵੀ ਕੋਈ ਚਿੰਤਾ ਨਹੀਂ। ਸ਼ਾਇਦ ਬ੍ਰਾਹਮਣ ਵੀਰ ਨੇ ਗਿਆਨ ਤੇ ਬਹੁਤ ਵੇਦਾਂ ਸ਼ਾਸਤਰਾਂ ਦਾ ਹਾਸਲ ਕੀਤਾ, ਇਕੱਠਾ ਕਰ ਲਿਆ, ਪਰ ਵੰਡਿਆ ਨਹੀਂ, ਵੰਡਿਆ ਨਹੀਂ। ਫਿਰ ਤਪਣ ਲੱਗ ਗਿਆ, ਤਪਣ। ਕੁਦਰਤ ਨੇ ਫਿਰ ਵੀ ਥੋੜ੍ਹਾ ਜਿਹਾ ਜਿਹੜਾ ਗਿਆਨ ਪ੍ਰਾਪਤ ਕੀਤਾ ਸੀ, ਭਾਵੇਂ ਨਹੀਂ ਵੰਡਿਆ, ਫਿਰ ਵੀ ਉਹਨੂੰ ਜੂਨੀ ਦੇ ਦਿੱਤੀ, ਮੱਛ ਦੀ ਦੇ ਦਿੱਤੀ ਵੀ ਲੈ ਤੂੰ ਤਾਂ ਗਿਆਨ ਵੰਡਿਆ ਨਹੀਂ, ਹੁਣ ਤੜਫਦਾ ਏ ਉਸ ਗਿਆਨ ਦੀ ਤਪਸ਼ ਦੇ ਨਾਲ, ਚੱਲ ਤੈਨੂੰ ਮੱਛ ਬਣਾ ਦਿੰਦੇ ਹਾਂ, ਜਲ ਦਾ ਮੱਛ, ਹੁਣ ਇੱਥੇ ਸ਼ਾਂਤ ਰਹੇਗਾ। ਪਿਆਰਿਓ, ਆਪਣੇ ਦਾ ਵੀ ਉਹ ਹਾਲ ਨਾ ਹੋਵੇ ਕਿਤੇ। ਜੇ ਗਿਆਨ ਹੈ ਤੇ ਵੰਡੀਏ ਨਾ, ਤੇ ਜੇ ਨਹੀਂ ਹੈ ਤੇ ਕਿਤੋਂ ਲੈਣ ਦਾ ਯਤਨ ਨਾ ਕਰੀਏ। ਦੋ ਹੀ ਗੱਲਾਂ। ਪਹਿਲਾ ਨੰਬਰ ਤਾਂ ਅਸੀਂ ਲੈਣ ਦਾ ਯਤਨ ਕਰੀਏ, ਤੇ ਜਿੰਨਾ ਮਿਲਦਾ ਤੇ ਪਾਤਸ਼ਾਹ ਕਹਿੰਦੇ ਵੰਡੀ ਜਾ, ਜਿੰਨਾ ਮਰਜ਼ੀ ਵੰਡੀ ਜਾ, ਮੁੱਕਣਾ ਨਹੀਂ ਹੁਣ, ਇਹ ਤੇ ਵੱਧਦਾ ਜਾਣਾ।
ਜੇ ਰੱਬੀ ਚਾਰ ਗੁਣ ਵੰਡੇਗਾ ਨਾ, ਤੇ ਪੰਜ ਕੁ ਹੋਰ ਮਿਲ ਜਾਣਗੇ। ਬੇਸ਼ੱਕ ਪ੍ਰੈਕਟੀਕਲ ਕਰਕੇ ਦੇਖ ਲਓ। ਆਹ ਜਿਹੜਾ ਅਸੀਂ ਕਥਾ ਕਰਕੇ ਵੰਡਦੇ ਨਾ ਗਿਆਨ, ਇਹ ਗਿਆਨ ਨਹੀਂ ਪਿਆਰਿਓ, ਇਹ ਗਿਆਨ ਨਹੀਂ। ਇਹ ਤਾਂ ਅਸੀਂ ਚਾਰ ਕਿਤਾਬਾਂ ਪੜ੍ਹੀਆਂ ਤੇ ਤੁਹਾਨੂੰ ਸੁਣਾ ਦਿੱਤੀਆਂ। ਇਹ ਤੇ ਚਾਰ ਕਿਤਾਬਾਂ ਪੜ੍ਹ ਕੇ ਤੇ ਤੁਹਾਨੂੰ ਸੁਣਾਤੀਆਂ, ਗਿਆਨ ਨਹੀਂ। ਫਿਰ ਰੱਬੀ ਗਿਆਨ ਕੀ ਹੋਇਆ? ਰੱਬੀ ਗਿਆਨ ਹੈ ਪੈੜਾ ਜਿਹੜਾ ਆਪ ਦਿਮਾਗ ਵਿੱਚ ਉਤਰੇ, ਜਿਹੜਾ ਆਪ ਦਿਮਾਗ ਵਿੱਚ ਉਤਰੇ ਉਹ ਰੱਬੀ ਗਿਆਨ। ਕਿਤੇ ਅਸੀਂ ਕਿਤਾਬਾਂ ਪੜ੍ਹ ਕੇ ਬੋਲਣ ਵਾਲੇ ਮੇਰੇ ਵਰਗੇ ਜਿਹੜੇ ਆ, ਉਹਨਾਂ ਨੂੰ ਸਾਧੂ ਸੰਤ ਮੰਨ ਕੇ ਬਹਿ ਜਾਈਏ ਵੀ ਇਹ ਸਾਧੂ ਨੇ, ਇਹ ਸੰਤ ਆ, ਬੜੇ ਉੱਚ ਕੋਟੀ ਦੇ ਬੁਲਾਰੇ ਨੇ। ਤਾਂ ਬੁਲਾਰਾ ਹੋ ਸਕਦਾ ਏ, ਗਿਆਨ ਨਹੀਂ, ਰੱਬੀ ਗਿਆਨ ਨਹੀਂ, ਕਿਤਾਬੀ ਗਿਆਨ ਤੇ ਵਾਧੂ। ਅੱਜ ਜਿੰਨਾ ਸੁਣ ਰਹੇ ਕਿਤਾਬੀ ਗਿਆਨ ਸੁਣ ਰਹੇ ਆਪਾਂ, ਰੱਬੀ ਗਿਆਨ ਨਹੀਂ। ਰੱਬੀ ਗਿਆਨ ਵਾਸਤੇ ਪਿਆਰੋ ਗੁਰੂ ਤੋਂ ਸੋਚ ਮੰਗਣੀ ਪੈਣੀ ਹੈ, ਸੋਚ। ਪਾਤਸ਼ਾਹ ਜੀ, ਉਹ ਸੋਚ ਮੰਡਲ ਮੇਰੇ ਅੰਦਰ ਪੈਦਾ ਕਰ ਦੇ ਜਿੱਥੇ ਜਾ ਕੇ ਤੇਰੇ ਗਿਆਨ ਦੀ ਵਿਚਾਰ ਟਿਕ ਜਾਵੇ। ਉਹ ਗਿਆਨ ਲੈਣਾ ਤੇ ਗੁਰੂ ਦੇ ਕੋਲ ਹੈ ਪਿਆਰੋ। ਗੁਰੂ ਜੇ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦਿੰਦਾ ਨਾ, ਤੇ ਗੂੰਗੇ ਕੋਲੋਂ ਗੀਤਾ ਦੇ ਅਰਥ ਕਰਾਉਂਦਾ, ਗੂੰਗੇ ਕੋਲੋਂ, ਉਹਦਾ ਨਾਂ ਸੀ ਗਿਆਨ। ਤੇ ਹੱਥ ਕਿਹਦਾ ਸੀ? ਗੁਰੂ ਦਾ। ਆਪਾਂ ਨੂੰ ਗੁਰੂ ਦੀ ਗੱਲ ਕਰ ਰਹੇ ਪਿਆਰੇ, ਗੁਰੂ ਦੇ ਰੱਬੀ ਗੁਣਾਂ ਦੀ, ਰੱਬੀ ਗੁਣਾਂ ਦੀ ਗੱਲ ਕਰ ਰਹੇ ਹਾਂ ਵੀ ਉਹ ਖਜ਼ਾਨਾ ਹੈ। ਔਰ ਵੰਡਦੇ ਫਿਰਦੇ ਆ ਜਗ੍ਹਾ ਜਗ੍ਹਾ ਜਾ ਕੇ, ਮੱਕੇ ਵੰਡਿਆ, ਉਹਨਾਂ ਨੂੰ ਸਮਝਾਇਆ ਕਿ ਰੱਬ ਮੱਕੇ ਵਿੱਚ ਕੈਦ ਨਾ ਕਰੋ, ਉਹ ਦਸਾਂ ਦਿਸ਼ਾ ਵਿੱਚ ਹੈ, ਉਹਦਾ ਟਿਕਾਣਾ ਕੀ ਲੱਭੋਗੇ? ਜਿਹਦਾ ਰੂਪ ਨਹੀਂ, ਰੰਗ ਨਹੀਂ, ਰੂਪ ਨਹੀਂ, ਰੇਖ ਨਹੀਂ, ਭੇਖ ਨਹੀਂ, ਉਹਦਾ ਟਿਕਾਣਾ ਕਿੱਥੋਂ ਲੱਭੋਗੇ? ਉਹ ਤਾਂ ਸਾਰੇ ਸੰਸਾਰ ਵਿੱਚ ਹੈ। ਤੁਸੀਂ ਇਕੱਲਾ ਮੱਕੇ ਵਿੱਚ ਕੈਦ ਨਾ ਨਾ ਕਰੋ, ਮੱਕੇ ਵਿੱਚ ਕੈਦ ਹੋਣ ਵਾਲਾ ਨਹੀਂ। ਜਿਹੜਾ ਕੈਦੀ ਹੋ ਗਿਆ, ਉਹ ਖੁਦ ਖੁਦਾ ਨਹੀਂ ਹੋ ਸਕਦਾ। ਉਹ ਤਾਂ ਮੂਰਤੀ ਹੋ ਸਕਦੀ ਆ, ਮੂਰਤੀ ਨੂੰ ਅਸੀਂ ਕੈਦ ਕਰਕੇ ਰੱਖ ਸਕਦੇ ਹਾਂ, ਖੁਦ ਖੁਦਾ ਨੂੰ ਕੈਦ ਕਰਕੇ ਨਹੀਂ ਰੱਖ ਸਕਦੇ ਸੀ। ਜੇ ਖੁਦ ਖੁਦਾ ਨੂੰ ਕੈਦ ਕਰ ਸਕਦੇ ਨਾ, ਤਾਂ ਆਪਾਂ ਕੱਲ੍ਹ ਵਿਚਾਰ ਕਰਦੇ ਸੀ ਨਾਮਦੇਵ ਦੀ। ਜੇ ਬ੍ਰਾਹਮਣ ਅਮੀਰ ਉਦੋਂ ਜਿਨ੍ਹਾਂ ਨੇ ਧੱਕੇ ਮਾਰ ਕੇ ਨਾਮਦੇਵ ਨੂੰ ਮੰਦਰ ਵਿੱਚੋਂ ਬਾਹਰ ਕੱਢ ਦਿੱਤਾ, ਗਰੀਬ ਸੀ ਨਾ ਵਿਚਾਰਾ, ਕਮਜ਼ੋਰ ਸੀਗਾ, ਲੜ ਨਹੀਂ ਸਕਿਆ। ਤੇ ਫਿਰ ਜਦੋਂ ਪਿਆਰਿਓ ਸਭ ਹੌਸਲੇ ਟੁੱਟ ਜਾਂਦੇ ਆ, ਤੇ ਫਿਰ ਆਸਰਾ ਗੁਰੂ ਦਾ ਲਿਆ ਜਾਂਦਾ ਹੈ। ਜਦੋਂ ਸਾਰੇ ਹੌਸਲੇ ਟੁੱਟ ਜਾਣ, ਸਾਰੇ ਮਾਣ ਟੁੱਟ ਜਾਣ, ਸਾਰੀਆਂ ਸੋਚਾਂ ਮੁੱਕ ਜਾਣ, ਉਦੋਂ ਗੁਰੂ ਦਾ ਆਸਰਾ ਲੈਣਾ ਪੈਂਦਾ। ਫਿਰ ਤੇ ਗੁਰੂ ਦਾ ਆਸਰਾ ਲੈ ਕੇ ਵੀ ਚੱਲ ਮੈਂ ਤੇ ਤੇਰੇ ਹੀ ਗੀਤ ਗੁਣ ਗਾਉਣੇ ਨਾ, ਇੱਥੇ ਨਹੀਂ ਗਾਉਂਦਾ ਤਾਂ ਉੱਥੇ ਗਾ ਲੂੰਗਾ, ਤੂੰ ਤੇ ਸਾਰੇ ਥਾਵਾਂ ਤੇ ਆ। ਤੇ ਵਿਚਾਰਾ ਡਰਦਾ ਮਾਰਾ ਜਾ ਕੇ ਮੰਦਰ ਦੇ ਪਿੱਛੇ ਬੈਠ ਗਿਆ। ਉੱਥੇ ਜਾ ਕੇ ਆਪਣਾ ਰਾਗ ਅਲਾਪ ਕਰਨ ਲੱਗ ਗਿਆ। ਪਰ ਇੱਕ ਗੱਲ ਕਹੀ, ਉਲਾਂਭਾ ਨਹੀਂ ਦਿੱਤਾ ਵੀ ਮੈਨੂੰ ਧੱਕੇ ਮਾਰੇ ਆ, ਮੈਨੂੰ ਕੁੱਟਿਆ, ਉਲਾਂਭਾ ਨਹੀਂ ਦਿੱਤਾ। ਇੱਕ ਗੱਲ ਜ਼ਰੂਰ ਕਹੀ, ਕਹਿਣ ਲੱਗਾ, ਹੇ ਨਿਰੰਕਾਰ, ਤੇਰੇ ਨਾਮ ਜਪਦਿਆਂ ਜੇ ਧੱਕੇ ਵੱਜਦੇ ਆ, ਤੇਰੇ ਨਾਮ ਜਪਦਿਆਂ ਜੇ ਧੱਕੇ ਵੱਜੇ ਆ, ਤੇ ਫਿਰ ਧੱਕੇ ਮੈਨੂੰ ਵੱਜੇ ਆ। ਨਾਮ ਮੈਂ ਤੇਰਾ ਜਪਦਾ ਸੀ ਨਾ, ਇਹ ਮੈਨੂੰ ਨਹੀਂ ਧੱਕੇ ਵੱਜੇ, ਤੈਨੂੰ ਧੱਕੇ ਵੱਜੇ ਆ। ਅੱਜ ਜਦੋਂ ਇਹ ਲੋਕ ਸੁਣਨਗੇ ਵੀ ਨਾਮਦੇਵ ਨੂੰ ਧੱਕੇ ਵੱਜੇ ਨਾਮ ਜਪਦੇ ਜਪਦੇ ਨੂੰ, ਤੇਰਾ ਨਾਮ ਨਹੀਂ ਕਿਸੇ ਨੇ ਜਪਣਾ। ਬਸ ਆਹੀ ਗੱਲ ਕਹੀ। ਤੇ ਫਿਰ ਖੁਦ ਖੁਦਾ ਹਰ ਥਾਂ ਹਾਜ਼ਰ ਸੀ ਨਾ। ਉਹ ਕਹਿੰਦਾ, ਫਿਰ ਚਿੰਤਾ ਕਿਉਂ ਕਰਦਾ? ਜੇ ਇਹ ਗੱਲ ਆ ਤਾਂ ਲੈ ਆਪਾਂ ਮੱਕਾ ਇੱਕ ਮੱਕੇ ਵਾਂਗੂ, ਜਿੱਦਾਂ ਗੁਰੂ ਨਾਨਕ ਸਾਹਿਬ ਨੇ ਮੱਕਾ ਘੁਮਾਇਆ, ਤੇ ਆਪਾਂ ਇਹ ਮੰਦਰ ਘੁਮਾ ਦਿੰਦੇ ਹਾਂ। ਪ੍ਰਤੱਖ ਆ ਗੁਰੂ ਪਿਆਰਿਓ, ਅੱਜ ਵੀ ਮੰਦਰ ਘੁੰਮਿਆ ਉਸੇ ਜਗ੍ਹਾ ਤੇ ਆ, ਮੂਰਤੀਆਂ ਦੇ ਕੰਧਾਂ ਵੱਲ ਨੂੰ ਮੂੰਹ ਨੇ, ਦਰਵਾਜ਼ੇ ਵੱਲ ਨੂੰ ਨਹੀਂ ਹੁੰਦੇ, ਦਰਵਾਜ਼ੇ ਵੱਲ ਹਮੇਸ਼ਾ ਹੀ।
ਇਹ ਰੱਬੀ ਗੁਣ ਨਹੀਂ ਸੀ ਵੀ ਸਾਰੇ ਜਗ੍ਹਾ ਤੇ ਵਿਆਪਕ ਹੈ ਉਹ, ਹਰ ਜਗ੍ਹਾ ਤੇ ਬੈਠਾ ਹੋਇਆ, ਹਰ ਜਗ੍ਹਾ ਤੇ ਬਿਰਾਜਮਾਨ। ਜਦੋਂ ਬਗਦਾਦ ਵਿੱਚ ਗਏ, ਬਗਦਾਦ ਵਿੱਚ ਗਏ ਤੇ ਆਹ ਜਿਹੜਾ ਤੁਸੀਂ ਸਵੇਰੇ ਸ਼ਬਦ ਸੁਣਿਆ, ਪਾਤਾਲਾਂ ਪਾਤਾਲ ਲੱਖ, ਆਗਾਸ਼ਾਂ ਆਗਾਸ਼, ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਵੀ ਉਹ ਤਾਂ ਪਤਾ ਨਹੀਂ ਕਿੰਨਿਆਂ ਕੁ ਪਤਾਲਾਂ, ਕਿੰਨਿਆਂ ਕੁ ਆਕਾਸ਼ਾਂ ਵਿੱਚ ਵਸ ਰਿਹਾ ਹੈ। ਤੇ ਸਭ ਤੋਂ ਵੱਡਾ ਉਹਨਾਂ ਦਾ ਪੈਰੋਕਾਰ ਜਿਹੜਾ ਸੀਗਾ ਵਾਹਿਗੁਰੂ, ਮੁਰਸ਼ਿਦ ਸੀਗਾ, ਗੁਰੂ ਕਹਿ ਲਈਏ, ਪੀਰ ਕਹਿ ਲਈਏ, ਮੁਹੰਮਦ ਸਾਹਿਬ, ਉਹਨੇ ਕਿਹਾ ਸੱਤ ਆਕਾਸ਼ ਤੇ ਸੱਤ ਪਤਾਲ, 14 ਲੋਕ ਆ। ਪਾਤਸ਼ਾਹ ਕਹਿੰਦੇ ਨਹੀਂ, ਇਹਨੂੰ 14 ਲੋਕਾਂ ਵਿੱਚ ਨਾ ਮੰਨੋ, ਇਹ ਤੇ ਲੱਖਾਂ ਦੀ ਗਿਣਤੀ ਵਿੱਚ ਆ, ਲੱਖਾਂ ਦੀ ਵੀ ਗਿਣਤੀ ਮੁੱਕ ਜਾਣੀ ਆ। ਐਡਾ ਵੱਡਾ ਵਿਸਤਾਰ ਦੇ ਖੰਡਾਂ ਬ੍ਰਹਿਮੰਡਾਂ ਦਾ ਤਾਂ। ਇਹ ਗੱਲ ਵੱਖਰੀ ਆ, ਤੁਹਾਡੀ ਸੋਚ ਜਿਹੜੀ ਆ ਨਾ, ਉਹ ਇੱਥੋਂ ਕੁ ਤੱਕ ਗਈ ਆ, ਤੁਹਾਡੀ ਸੋਚ ਇੱਥੋਂ ਕੁ ਤੱਕ ਗਈ ਆ। ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਨਾ ਹੀ ਕੋਈ ਪਾ ਸਕੇ। ਇੱਕ ਗੱਲ ਧੰਨ ਗੁਰੂ ਨਾਨਕ ਸਾਹਿਬ ਨੇ ਕਹੀ ਸਾਨੂੰ ਇਸੇ ਰੱਬੀ ਗਿਆਨ ਬਾਰੇ, ਉਹ ਵੀ ਤੁਸੀਂ ਸਵੇਰੇ ਸੁਣਿਆ। ਉਹ ਕਹਿੰਦੇ ਏਤੇ ਕੀਤੇ ਹੋਰ ਕਰੇ, ਕਹਿੰਦੇ ਕਿ ਜਿੰਨੇ ਕੁ ਤੂੰ ਦੁਨੀਆ ਬਣਾਤੀ ਪਾਤਸ਼ਾਹ ਜੀ, ਜੇ ਇਹ ਤੋਂ ਜ਼ਿਆਦਾ ਹੋਰ ਬਣਾ ਦੇਵੇਂ, ਕੀ ਤੇਰਾ ਕੋਈ ਅੰਤ ਪਾ ਲੂ? ਭਾਵ ਹੁਣ ਅੱਜ ਦੀ ਦੁਨੀਆ ਦਾ ਕੋਈ ਕਿੰਨੀ ਕੁ ਦੁਨੀਆ ਪਿਆਰਿਓ, ਅੱਜ ਦੁਨੀਆ ਕਿੰਨੀ ਹੈ, ਕਿੰਨੇ ਉਹਨੂੰ ਕਹਿਣ ਵਾਲੇ, ਕਿੰਨੇ ਉਹਨੂੰ ਗਾਉਣ ਵਾਲੇ, ਕਿੰਨੀ ਉਹਦੀ ਵਿਚਾਰ ਕਰਨ ਵਾਲੇ। ਅੱਜ ਤੱਕ ਤੁਹਾਨੂੰ ਪਤਾ ਲੱਗਾ, ਸੁਣਿਆ ਕਿਤੇ ਉਹ ਵੀ ਕਿਸੇ ਨੇ ਅੰਤ ਪਾ ਲਿਆ?
ਅੱਜ ਤੱਕ ਕੋਈ ਅੰਤ ਨਹੀਂ ਪਾ ਸਕਿਆ, ਔਰ ਨਾ ਪਾ ਸਕਦਾ, ਨਾ ਕੋਈ ਪਾ ਸਕੂਗਾ। ਹਾਂ, ਜਿੰਨੀ ਕੁ ਬੁੱਧ ਦੇਵੇ, ਮਤ ਦੇਵੇ ਕਿਸੇ ਨੂੰ, ਉਹਦੀ ਵਿਚਾਰ ਕਰਨੀ ਬਣਦੀ ਹੈ ਤੇ ਕਰਦਾ ਹੈ, ਕਿਉਂਕਿ ਉਹਦੀ ਸਿਫਤ ਹੀ ਕਰਨੀ ਨਾ, ਉਹਦੀ ਸਿਫਤ ਹੀ ਕਰਨੀ ਨਾ। ਇੱਕ ਸਵਾਲ ਇਹਦੇ ਵਿੱਚੋਂ ਪੈਦਾ ਹੋ ਜਾਂਦਾ ਪਿਆ ਕਿ ਉਹ ਭੁੱਖਾ ਹੈ ਆਪਣੀ ਵਡਿਆਈ ਦਾ? ਉਹ ਖੁਦ ਖੁਦਾ ਵਾਹਿਗੁਰੂ ਦਾ ਉਹ ਭੁੱਖਾ ਹੈ ਕਿ ਮੇਰੀ ਤੁਸੀਂ ਵਡਿਆਈ ਕਰੋਗੇ ਤੇ ਮੈਂ ਤੁਹਾਨੂੰ ਬਹੁਤ ਕੁਝ ਦੇਊਂਗਾ? ਨਹੀਂ, ਉਹ ਫਿਰ ਭੁੱਖਾ ਨਹੀਂ। ਉਹ ਵਡਿਆਈ ਕਰਦੇ ਅਸੀਂ ਆਪਣੇ ਵਾਸਤੇ। ਕੁਝ ਵੱਡੇ ਤੋਂ ਕੁਝ ਲੈਣਾ ਹੋਵੇ ਨਾ, ਉਹਦੀ ਸਿਫਤ ਸਲਾਹ ਕੀਤੀ ਜਾਂਦੀ ਨਾ। ਵੱਡੇ ਤੋਂ ਕੁਝ ਲੈਣਾ ਹੋਵੇ ਤੇ ਉਹਨੂੰ ਮਿੱਠਾ ਬੋਲ ਕੇ ਉਹਦੀ ਵਡਿਆਈ ਕੀਤੀ ਜਾਂਦੀ। ਸੰਸਾਰ ਦਾ ਇੱਕ ਦਸਤੂਰ ਹੈ, ਨਿਯਮ ਹੈ ਇੱਕ ਸੰਸਾਰ ਦਾ। ਤੇ ਜਿਹੜਾ ਸਭ ਤੋਂ ਵੱਡਾ ਹੈ, ਜਿਹਦੀ ਭਾਵੇਂ ਅਸੀਂ ਵਡਿਆਈ ਤੇ ਨਹੀਂ ਕਰ ਸਕਦੇ, ਪਰ ਜਿੰਨੀ ਕੁ ਕਰਾਂਗੇ ਉਹ ਵਡਿਆਈ ਤਾਂ ਉਹਦੀ ਕਰਾਂਗੇ ਨਾ। ਉਹਦੀ ਵਡਿਆਈ ਦੇ ਨਾਲ ਪਤਾ ਸਾਨੂੰ ਕੀ ਲਾਭ? ਉਹ ਤਾਂ ਖੁਸ਼, ਨਾ ਉਹਨੇ ਖੁਸ਼ ਹੋਣਾ, ਨਾ ਉਹਨੇ ਨਾਰਾਜ਼ ਹੋਣਾ। ਭਾਵੇਂ ਉਹਦੀ ਵਡਿਆਈ ਕਰੋ ਤਾਂ ਉਹਨੇ ਖੁਸ਼ ਨਹੀਂ ਹੋਣਾ, ਨਾ ਵਡਿਆਈ ਕਰੋ ਤਾਂ ਨਾਰਾਜ਼ ਨਹੀਂ ਹੋਣਾ। ਉਹਨੇ ਰੋਜੀ ਰੋਟੀ ਦੇ ਹੀ ਜਾਣੀ ਆ, ਦਾਤਾਂ ਸਾਨੂੰ ਵੰਡੀ ਜਾਣੀਆਂ ਏ, ਭਾਵੇਂ ਉਹਨੂੰ ਯਾਦ ਕਰੀਏ ਤੇ ਭਾਵੇਂ ਨਾ ਯਾਦ ਕਰੀਏ। ਉਹਦਾ ਲਾਭ ਇੰਨਾ ਕੁ ਆ, ਜਿੰਨੀ ਅਸੀਂ ਉਹਦੀ ਵਡਿਆਈ ਕਰਾਂਗੇ ਨਾ, ਉਹਦੇ ਨਾਲੋਂ ਜ਼ਿਆਦਾ ਉਹ ਵਡਿਆਈ ਸਾਡੀ ਕਰਾ ਦੂਗਾ। ਜਿੰਨੀ ਵਡਿਆਈ ਉਹਦੀ ਕਰਾਂਗੇ ਨਾ, ਜਿੰਨੀ ਕੁ ਕਰਾਂਗੇ, ਉਹਨੂੰ ਉਦੋਂ ਜ਼ਿਆਦਾ ਵਡਿਆਈ ਉਹ ਸਾਡੀ ਕਰਾ ਦੂਗਾ। ਆਹ ਫਾਇਦਾ ਹੈ। ਉਹ ਕਹਿੰਦਾ, ਤੂੰ ਮੈਨੂੰ ਯਾਦ ਰੱਖ, ਮੈਂ ਤੈਨੂੰ ਸੰਸਾਰ ਵਿੱਚ ਪ੍ਰਗਟ ਕਰ ਦਿੰਦਾ। ਤੂੰ ਯਾਦ ਕਰ ਮੈਨੂੰ, ਯਾਦ ਤੂੰ ਮੈਨੂੰ ਕਰੇਗਾ, ਮੈਂ ਤੈਨੂੰ ਸੰਸਾਰ ਵਿੱਚ ਯਾਦ ਕਰਾ ਦੂੰਗਾ। ਤੇਰੇ ਸੰਸਾਰ ਤੋਂ ਜਾਣ ਤੋਂ ਬਾਅਦ ਵੀ ਤੈਨੂੰ ਲੋਕ ਯਾਦ ਕਰਨਗੇ। ਐਡਾ ਵੱਡਾ ਆ ਕੋਈ ਦਿੰਦਾ ਇੰਨੇ ਬਦਲੇ ਵਿੱਚ? ਪਾਤਸ਼ਾਹ ਨੇ ਤੇ ਇੱਥੋਂ ਤੱਕ ਸਾਨੂੰ ਸਮਝਾਤਾ, ਜੇ ਤੁਸੀਂ ਕਹਿੰਦੇ ਪਿਆਰ ਵਿੱਚ ਭਿੱਜ ਕੇ ਇੱਕ ਵਾਰੀ ਵੀ ਵਾਹਿਗੁਰੂ ਕਹਿੰਦੇ, ਰਾਮ ਕਹਿੰਦੇ, ਅੱਲਾ ਕਹਿੰਦੇ, ਖੁਦਾ ਕਹਿੰਦੇ, ਉਹ ਇੱਕ ਕਹੇ ਦਾ ਵੀ ਤੁਹਾਡਾ ਮੁੱਲ ਨਹੀਂ ਰੱਖਦਾ। ਐਡਾ ਵੱਡਾ ਪਾਤਸ਼ਾਹ ਉਹ, ਪਾਤਸ਼ਾਹਾਂ ਦਾ ਪਾਤਸ਼ਾਹ।
ਉਹ ਇਹਦਾ ਵੀ ਤੁਹਾਨੂੰ ਮੁੱਲ ਦੇਊਗਾ ਵੀ ਇੰਨਾ ਤੂੰ ਕੰਮ ਕੀਤਾ, ਆਹ ਲੈ ਚੱਕ ਆਪਦੀ ਮਿਹਨਤ। ਇਹ ਸਾਡੇ ਵਰਗਾ ਨਹੀਂ ਉਹ ਵੀ ਅਸੀਂ ਕੰਮ ਕਰਾ ਲਾਂਗੇ ਤੇ ਮਿਹਨਤ ਮਾਰ ਦਾਂਗੇ ਜਾਂ ਘੱਟ ਦੇਵਾਂਗੇ ਜਾਂ ਘੱਟ ਤੋਲਾਂਗੇ। ਉਹ ਨਾ ਘੱਟ ਦਿੰਦਾ, ਨਾ ਘੱਟ ਤੋਲਦਾ। ਉਹ ਤੇ ਨਾਲ ਦੇ ਨਾਲ ਹਿਸਾਬ ਕਰੀ ਜਾਂਦਾ, ਨਾਲ ਦੇ ਨਾਲ ਹਿਸਾਬ ਵੀ ਮੇਰੇ ਵੱਲ ਤੁਹਾਡਾ ਕੋਈ ਕਰਜ਼ਾ ਰਹਿ ਨਾ ਜਾਵੇ। ਐਡਾ ਵੱਡਾ ਦਿਆਲੂ ਕਿਰਪਾਲੂ ਉਹ। ਹੁਣ ਮੱਕੇ ਵਿੱਚ ਇਹੋ ਗੱਲ ਸਮਝਾਈ ਵੀ ਤੁਸੀਂ ਮੱਕੇ 'ਚ ਕੈਦ ਨਾ ਕਰੋ। ਉਹ ਸਾਰੇ ਥਾਵਾਂ ਤੇ ਸਮਝਾਇਆ। ਖੁਸ਼ ਹੋ ਕੇ ਫਿਰ ਉਹਨਾਂ ਨੇ ਮੰਗਿਆ ਕਿ ਕਹਿਣ ਲੱਗੇ, ਬਾਬਾ ਇੱਥੇ ਸਾਡੇ ਕੋਲ ਰਹੇ, ਸਾਨੂੰ ਤਾਂ ਗਿਆਨ ਦਾ ਹੀ ਹੁਣ ਪਤਾ ਲੱਗਾ, ਜੀਵਨ ਜਾਚ ਹੀ ਹੁਣ ਸਾਨੂੰ ਆਈ ਆ, ਜੀਵਨ ਦਾ ਤਰੀਕਾ ਹੀ ਸਾਨੂੰ ਹੁਣ ਮਿਲਿਆ, ਤੂੰ ਸਾਡੇ ਕੋਲ ਰਹਿ ਇੱਥੇ ਤਾਂ ਸਾਡਾ ਜੀਵਨ ਸਫਲ ਹੋ ਜਾਵੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਕਾਜ਼ੀਓ, ਰਹਿ ਨਹੀਂ ਸਕਦਾ ਇੱਥੇ, ਰਹਿ ਨਹੀਂ ਸਕਦਾ ਇੱਥੇ, ਬਹੁਤ ਲੰਬੀ ਵਾਟ ਤੈਅ ਕਰਨੀ ਆ। ਫਿਰ ਕੋਈ ਆਪਣੀ ਨਿਸ਼ਾਨੀ ਦੇ ਦਿਓ। ਫਿਰ ਧੰਨ ਗੁਰੂ ਨਾਨਕ ਸਾਹਿਬ ਜੀ ਖੜਾਵਾਂ ਦਿੱਤੀਆਂ ਵੀ ਲਾ ਨਿਸ਼ਾਨੀ ਲੈਣੀ ਆ, ਆਹ ਮੇਰੀ ਖੜਾਵਾਂ ਲੈ ਲਓ। ਦੇਖੋ, ਮੱਕਾ ਬਣਿਆ ਮੁਹੰਮਦ ਸਾਹਿਬ ਦੇ ਨਾਮ ਤੇ। ਮੁਹੰਮਦ ਸਾਹਿਬ ਨੂੰ ਪੂਜਣ ਵਾਲੇ ਲੋਕ ਮੁਹੰਮਦ ਸਾਹਿਬ ਨੂੰ ਪੂਜਦੇ ਪੂਜਦੇ ਨਾਲ ਜਿਹੜੀ ਧੂਪ ਬੱਤੀ ਪੂਜਾ ਜਿਹੜੀ ਹੁੰਦੀ ਆ, ਉਹ ਧੰਨ ਗੁਰੂ ਨਾਨਕ ਸਾਹਿਬ ਦੇ ਖੜਾਵਾਂ ਦੀ ਹੁੰਦੀ ਆ। ਕਦੇ ਸੁਣਿਆ ਹੋਵੇ ਤੁਸੀਂ ਵੀ ਜਗ੍ਹਾ ਕਿਸੇ ਦੀ ਹੋਵੇ, ਪੂਜਾ ਕਿਸੇ ਦੀ ਹੁੰਦੀ ਹੋਵੇ? ਦਰਅਸਲ ਉਹ ਗੁਰੂ ਨਾਨਕ ਸਾਹਿਬ ਦੀ ਪੂਜਾ ਨਹੀਂ ਸੀ ਹੁੰਦੀ, ਉਹ ਰੱਬੀ ਗੁਣਾਂ ਦੀ ਪੂਜਾ ਹੁੰਦੀ ਸੀ। ਜਿਹੜੇ ਰੱਬੀ ਗੁਣ ਪਾਤਸ਼ਾਹ ਨੇ ਦੱਸੇ ਨਾ, ਉਹਨਾਂ ਨੂੰ ਕੁਝ ਸਮਾਂ ਉੱਥੇ ਰਹਿ ਕੇ ਉਹਦੀ ਪੂਜਾ ਹੁੰਦੀ ਸੀ। ਹੁਣ ਬਗਦਾਦ ਵਿੱਚ ਗਏ ਤੇ ਤਾਂ ਵੀ ਇਹੋ ਗੱਲ ਹੋਈ। ਹੁਣ ਉਹ ਸੱਤ ਪਤਾਲ ਤੇ ਸੱਤ ਆਕਾਸ਼ ਬੰਨੀ ਬੈਠੇ ਸੀਗੇ। ਪਾਤਸ਼ਾਹ ਕਹਿੰਦੇ, ਨਹੀਂ, ਤੇ ਲੱਖਾਂ ਕਰੋੜਾਂ ਬੇਅੰਤ ਆ, ਜਿਹਦੀ ਗਿਣਤੀ ਕੋਈ ਨਹੀਂ, ਇਹਨੂੰ ਥੋੜ੍ਹੇ ਥਾਂ ਤੇ ਕੈਦ ਨਾ ਕਰੋ। ਉੱਥੇ ਵੀ ਇਹ ਗੱਲ ਸਮਝਾਈ।
ਅੱਗੇ ਕਈ ਜੀਵਨ ਜਾਚ, ਕਈ ਜੀਵਨ ਜੁਗਤੀ ਜਿਹੜੀ ਸੀ ਨਾ, ਹੁਣ ਉਹ ਉਸ ਬਗਦਾਦ ਦੇ ਜਿਹੜਾ ਉੱਥੋਂ ਦਾ ਪੀਰ ਸੀਗਾ ਦਸਤਗੀਰ, ਉਹਨੂੰ ਹੁਣ ਪਾਤਸ਼ਾਹ ਨੇ ਦੇਣੀ ਤੇ ਉਹਦੀ ਅੱਗੇ ਵਿਚਾਰ ਨਹੀਂ ਚੱਲ ਸਕਦੀ, ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ। ਇੰਨੀ ਕੁ ਵਿਚਾਰ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।